ਮੁੱਖ ਮੰਤਰੀ ਸਾਹਿਬ ਨੇ ਅੱਜ ਸਵੇਰ ਸਵੇਰ ਬੋਲੇ ਆਂਦੇ ਜੀ ਲੋ ਤੁਸੀਂ ਆਂਦੇ ਸੀ ਵੱਡੀ ਮਛਲੀ ਨੂੰ ਹੱਥ ਨਹੀਂ ਪਾਇਆ ਸੀ ਪਾ ਲਿਆ ਆ ਵੇਖ ਲੋ ਵੱਡੀ ਮਛਲੀ ਮੀਨ ਜਿਹੜੀਆਂ ਛੋਟੀਆਂ ਮਛਲੀਆਂ ਨਸ਼ੇ ਦੇ ਮੁਤਲਕ ਫੜਦੇ ਰਹੇ ਨੇ ਉਹਦੇ ਲਈ ਫੜ ਰਿਆ ਆਂਦੇ ਜਦ ਕਿ ਤਾਜਬ ਦੀ ਗੱਲ ਹੈ ਜਿਹੜਾ ਇਹ ਅਦਾਲਤ ਦੇ ਵਿੱਚ ਅੱਜ ਜ਼ਮਾਨਤ ਦੀ ਗੱਲ ਹੋਈ ਹੋ ਰਿਹਾ ਰਿਮਾਂਡ ਲਿਆ ਇਹਨਾਂ ਨੇ ਉਹਦੇ ਟਾਈ ਐਨਡੀਪੀਐਸ ਦੀ ਗੱਲ ਹੀ ਨਹੀਂ ਹੋਈ ਨਸ਼ੇ ਦੀ ਗੱਲ ਹੀ ਨਹੀਂ ਹੋਈ ਉੱਚ ਤਾਂ ਇਹ ਗੱਲ ਹੋਈ ਹੈ ਕਿ ਸਰਸਸ ਤੋਂ ਜ਼ਿਆਦਾ ਇਨਕਮ ਹੈ ਇਹਨਾਂ ਦੀ ਇਹ ਤਾਂ ਇਹ ਤਾਂ ਕੇਸ ਹੀ ਹੋਰ ਹੈ ਤੇ ਕਿਹੜੀ ਵੱਡੀ ਮਛਲੀ ਫੜ ਲਈ ਦੱਸ ਦਿਓਂ ਭਗਵੰਤ ਮਾਨ ਸਾਹਿਬ ਮਛਲੀ ਪਤਾ ਕਦੋਂ ਫੜੀ ਜਾਣੀ ਸੀ ਜਾਂ ਇਹਦੀ ਗੱਲ ਹੋਣੀ ਸੀ ਜਦੋਂ ਵਿਕਰਮਜੀਤ ਮਜੀਠੀਆ ਜੀ ਕਾਂਗਰਸ ਦੀ ਸਰਕਾਰ ਨੇ ਫੜਿਆ ਸੀ ਇਹਨਾਂ ਨੂੰ ਪੁਲਿਸ ਰਿਮਾਂਡ ਲੀ ਲਿਆ ਸੀ ਸਿਰ ਫਾਰਮੈਲਟੀ ਕੀ ਕਿਸੇ ਫੜਨ ਦੀ ਉਦੋਂ ਬਾਅਦ ਤੁਹਾਡੀ ਸਰਕਾਰ ਆਲੀ ਔਰ ਅਗਸਟ ਤੱਕ ਇਹਨਾਂ ਨੂੰ ਜ਼ਮਾਨਤ ਮਿਲੀ ਹੈ ਜਾ ਕੇ ਮੈਨੂੰ ਲੱਗਦਾ ਹੈ 9 ਮਹੀਨੇ ਤੋਂ ਲੈ ਕੇ 10 ਮਹੀਨੇ ਤੱਕ ਜੇਲ੍ਹ ਚ ਰਹਿ ਲਈ ਤੇ ਹਾਈ ਕੋਰਟ ਨੇ ਜਦੋਂ ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਦਿੱਤੀ ਹੈ ਤੁਸੀਂ ਉੱਥੇ ਇਹ ਵਾਲੀਆਂ ਜਿਹੜੀਆਂ ट्रांजੈਕਸ਼ਨਸ ਨੇ ਜਿਹੜਾ 500 ਕਰੋੜ ਤੋਂ ਉੱਪਰ ਦੀ ਗੱਲ ਹੋ ਰਹੀ ਹੈ ਇਹਨਾਂ ट्रांजੈਕਸ਼ਨ ਦੀ ਗੱਲ ਤੁਸੀਂ ਉਦੋਂ ਹਾਈ ਕੋਰਟ ਚ ਕਿਉਂ ਨਹੀਂ ਰੱਖੀ ਤੇ ਉੱਥੇ ਪੁਲਿਸ ਰਿਮਾਂਡ ਕਿਉਂ ਨਹੀਂ ਮੰਗਿਆ ਕਿਆ ਦੇਖੋ ਜੀ ਨਵੀਆਂ ਐਂਟਰੀਜ਼ ਹੱਥ ਲੱਗੀਆਂ ਨੇ ਪਿਛਲੀ ਸਰਕਾਰ ਨੇ ਬੇਈਮਾਨੀ ਕੀਤੀ ਸੀ ਅਸੀਂ ਉਹ ਕੱਢ ਲਿਆ ਨੇ ਤੇ ਅਸੀਂ ਇਹਨਾਂ ਲਈ ਪੁਲਿਸ ਰਿਮਾਂਡ ਚਾ ਰਹੇ ਆਂ ਵਿਕਰਮਜੀਤ ਮੱਜੀਠੀਏ ਦਾ ਲੈ ਲੈਂਦੇ ਉਹ ਤੋਂ ਕਿਉਂ ਨਹੀਂ ਲਿਆ ਨਾ ਚਲਾਨ ਪੇਸ਼ ਕੀਤਾ ਤੁਸੀਂ ਔਰ ਉਹਨਾਂ ਨੂੰ ਜ਼ਮਾਨਤ ਮਿਲ ਗਈ ਅੱਜ ਸਡਨਲੀ ਤਿੰਨ ਸਾਲਾਂ ਬਾਅਦ ਤੁਮੇ ਸਾਰੀਆਂ ਚੀਜ਼ਾਂ ਦੇਸੀਆਂ ਮੈਨੂੰ ਦੱਸੋ ਜੀ ਇਹ ਟਰਾਂਜੈਕਸ਼ਨਸ ਕਦੋਂ ਦੀਆਂ ਨੇ ਕਦੋਂ ਦੀਆਂ ट्रांजੈਕਸ਼ਨਸ ਨੇ 10 ਸਾਲ ਪਹਿਲਾਂ ਦੀਆਂ ਵਰਗੇ 10 ਨਹੀਂ 15 ਸਾਲ ਪਹਿਲਾਂ ਦੀਆਂ ਤੇ ਇਹ ਤਾਂ ਤੁਹਾਡੇ ਕੋਲੇ ਸੀਗੀਆਂ ਤੁਹਾਡੀ ਵਿਜੀਲੈਂਸ ਨੂੰ ਇੰਨੇ ਮਹੀਨਿਆਂ ਚ ਅਗਸਤ ਦੇ ਵਿੱਚ ਜ਼ਮਾਨਤ ਹੋਈ ਹੈ 6 ਮਹੀਨੇ ਤੁਹਾਡੀ ਸਰਕਾਰ ਨੂੰ ਹੋ ਗਏ ਸੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਸੀ ਕੀ ਕਾਰਨ ਹੈ ਇਹਦੇ ਪਿੱਛੇ ਉਦੋਂ ਨਲੈਕੀ ਕਿਉਂ ਸੀ ਜਾਂ ਹੋਣੇ ਵਾਲੀ ਹਮਸ਼ਿਆਰੀ ਕੀ ਹੈ ਇਹਦੇ ਬਾਰੇ ਦੱਸੂਗੇ ਤੁਸੀਂ ਨਹੀਂ ਦੱਸੂਗੇ ਮੈਂ ਦੱਸੂਗਾ ਪਰ ਇੱਕ ਗੱਲ ਹੋਰ ਕਰ ਲਈਏ ਇਹਨਾਂ ਦੇ ਕਨਵੀਨਰ ਸਾਹਿਬ ਆਂਦੇ ਸੀਗੇ ਕਿ ਲਓ ਜੀ ਫੜ ਲਿਆ ਅਸੀਂ ਡਰੱਗ ਵਾਲਾ ਜਿਨ੍ਹਾਂ ਦੀਆਂ ਕਾਰਾਂ 'ਚ ਲੋਕ ਬਹਿ ਕੇ ਜਾਂਦੇ ਸੀ 노 ਡਾਊਟ ਇਹ ਗੱਲਾਂ ਸਾਹਮਣੇ ਆਈਆਂ ਨੇ ਬਹੁਤ ਸਾਰੀ ਸ਼ਹਿਰ ਸੱਤਾ ਜਾਂ ਕੋਈ ਐਗ ਦੇ ਨਾਂ ਨੇ ਇਹਨਾਂ ਦੇ ਜਦੋਂ ਭੋਲੇ ਦਾ ਬਿਆਨ ਆਇਆ ਸੀਗੇ ਸਾਰੀਆਂ ਗੱਲਾਂ ਆਈਆਂ ਸੀ ਇਹ ਸਾਰਾ ਕੁਝ ਤੁਸੀਂ ਅੱਜ ਵੀ ਕਿਹਾ ਮੈਂ ਤੁਹਾਨੂੰ ਇੰਨਾ ਪੁੱਛੂਗਾ ਫਿਰ ਮਾਫੀ ਕਿਉਂ ਮੰਗ ਲਈ ਸੀ ਤੁਸੀਂ ਫਿਰ ਮਾਫੀ ਕਿਉਂ ਮੰਗ ਲਈ ਸੀ ਐਡਾ ਵੱਡਾ ਲੈਟਰ ਦਿੱਤਾ ਹੈ ਸਟੈਂਪ ਲਾ ਕੇ ਤੇ ਸਾਈਨ ਕਰਕੇ ਅਰਵੰਦ ਕੇ ਜੜੀ ਵਾਲ ਕਿਉਂ ਮਾਫੀ ਮੰਗੀ ਸਾਬਤ ਕਰ ਦਿੰਦੇ ਉਹਦੋਂ ਅਦਾਲਤ ਦੇ ਵਿੱਚ ਵੇਖੋ ਜੀ ਆ ਤਾਂ ਆਏ ਇਹ ਕਿੱਡਾ ਕੋਖਾ ਕੰਮ ਸੀ ਤੇ ਹੋਰ ਇੱਕ ਗੱਲ ਜੇ ਮੰਨ ਲਓ ਥੋਡੀ ਸਰਕਾਰ ਨਹੀਂ ਸੀ ਤੇ ਜਦੋਂ ਥੋਡੀ ਸਰਕਾਰ ਆ ਗਈ ਸੀ 6 ਮਹੀਨੇ ਹੋ ਗਏ ਸੀ ਉਸ ਤੋਂ ਬਾਅਦ ਜ਼ਮਾਨਤ ਮਿਲੀ ਤਾਂ ਤੁਸੀਂ ਉਹ ਧੋਖੇ ਉਹ ਨਹੀਂ ਬੋਲੇ ਕੀ ਪ੍ਰੋਬਲਮ ਸੀ ਹੁਣ ਕਿਉਂ ਬੋਲ ਰਹੇ ਹੋ ਇਹ ਚੱਕਰ ਕੀ ਹੈ ਸਾਰਾ ਇਹਦੇ ਬਾਰੇ ਦੱਸੋਗੇ ਬੋਸ਼ ਔਰ ਇਤਨੇ ਨੰ ਬਹੁਤ سارے ਲੀਡਰ ਬੋਲ ਪਏ ਆ ਕਾਂਗਰਸ ਵਾਲੇ ਮੈਨੂੰ ਤਾਂ ਇਹ ਨਹੀਂ ਤਾਂ ਸਮਝ ਹੀ ਨਹੀਂ ਆਉਂਦੀ ਮਾਂ ਦੇ ਪੁੱਤਾਂ ਦੀ ਕਿ ਤੁਸੀਂ ਇੱਕ ਬੰਦੇ ਨੂੰ ਗਿਰਫਤਾਰ ਕਰ ਰਹੇ ਹੋ ਸਪੈਸ਼ਲ ਜਿਹੜਾ ਤੁਹਾਡੇ ਬਹੁਤ ਵੱਡਾ ਇਸ਼ੂ ਸੀ ਜਦੋਂ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ ਨਾ ਇਹ ਨਸ਼ਿਆ ਵਾਲਾ ਬਹੁਤ ਵੱਡਾ ਇਸ਼ੂ ਸੀ ਜਿਵੇਂ ਬੇਅਦਬੀ ਵਾਲਾ ਸੀ ਅਰਮਿੰਦਰ ਸਿੰਘ ਹੋਰਾਂ ਨੇ ਤਾਂ ਸੌ ਘਾਤੀ ਸੀਗੀ ਗੁਟਕਾ ਸਾਹਮਣੇ ਹੱਥ 'ਚ ਫੜ ਕੇ ਕੁਛ ਨਹੀਂ ਕੀਤਾ ਇਹ ਐਨ ਜਵਾਂ ਅਖੀਰ ਤੇ ਜਾ ਗਿਆ ਮਗਰਲੇ 2-3 ਮਹੀਨਿਆਂ 'ਚ ਅਰੈਸਟ ਕਰਦੇ ਨੇ ਤੇ ਉਹ 'ਚ ਵੀ ਪੁਲਿਸ ਰਿਮਾਂਡ ਨਹੀਂ ਲੈਂਦੇ ਵਾਓ ਤੁਹਾਡੇ ਵੱਲ ਕਮਾਲ ਹੀ ਕਰਤੀ ਤੁਸੀਂ ਤਾਂ ਇਹ ਕੰਮ ਸੀ ਤੁਹਾਡਾ ਔਰ ਵੇਰ ਇਹਨਾਂ ਨੇ ਜੋ ਇਨਕਲਾਬੀਆਂ ਨੇ ਕੀਤਾ ਉਹ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਇਹ ਨੰਬਰ ਕੰਮ ਸੀਗਾ ਇਹ ਸਭ ਕੁਝ ਕਿਉਂ ਹੁੰਦਾ ਅੱਜ ਮੇਰਾ ਮਕਸਦ ਕੀ ਹੈ ਤੁਹਾਡੇ ਨਾਲ ਗੱਲ ਕਰਨ ਦਾ ਪੰਜਾਬ ਵਾਲਿਆਂ ਨਾਲ ਤੇ ਪੰਜਾਬੀਆਂ ਨਾਲ ਔਰ ਜੋ ਪੰਜਾਬ ਨਾਲ ਰਿਲੇਟਡ ਨੇ ਜੋ ਪੰਜਾਬ ਲਈ ਕੁਝ ਚੰਗਾ ਸੋਚਦੇ ਨੇ ਮੈਨੂੰ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਕਿ ਮੁੱਦਿਆਂ ਤੋਂ ਪਟਕਾਇਆ ਕਿਵੇਂ ਜਾਂਦਾ ਵੋਟਾਂ ਨੂੰ ਵੰਡਿਆ ਕਿਵੇਂ ਜਾਂਦਾ ਇਹ ਜ਼ਰਾ ਸਮਝ ਲਿਓ ਜੀ ਕਿ ਹੁੰਦਾ ਕਿਵੇਂ ਹੈ ਬਰਗਾੜੀ ਕਾਂਡ ਹੋਇਆ ਕਿੰਨੀਆਂ ਐਫਆਈਆਰ ਹੋ ਗਈਆਂ ਸੀ ਉਹਦੇ 'ਚ ਹੁਣ ਵੀ ਆਹੀ ਹੋ ਰਿਹਾ ਹੈ ਇਹ ਸੇਮ ਇੱਕ ਕੰਟੀਨਿਉਟੀ ਹੁੰਦੀ ਹੈ ਲਾਅ ਦੇ ਵਿੱਚ ਕਿਹਾ ਨਵੇਂ ਫਾਇੰਡਸ ਹੋਈਆਂ ਲੰਮੀਆਂ ਗੱਲਾਂ ਆਈਆਂ ਕਿ ਆ ਕੇਸ ਮਜ਼ਬੂਤ ਹੋ ਗਿਆ ਚਲਾਨ ਪੇਚ ਹੋ ਗਿਆ ਆ ਬੰਦੇ ਨੂੰ ਸਜ਼ਾ ਵੀ ਹੋਵੇ ਕਦਮਵਿਟ ਕਿਉਂ ਨਹੀਂ ਹੁੰਦੇ ਬੰਦੇ ਇੰਨਾ ਮਾਮਲੇ ਆਂ ਕਿਉਂਕਿ ਇਹ ਚੀਜ਼ ਫਾਲੋ ਨਹੀਂ ਕੀਤੀ ਜਾਂਦੀ ਇਹ ਸਿਰਫ ਡਰਾਮਾ ਕੀਤਾ ਜਾਂਦਾ ਹੈ ਕੋਈ ਵੀ ਮੈਂ ਤੁਹਾਨੂੰ ਗਰੰਟੀ ਨਾਲ ਆਣਾ ਅੱਜ ਵੀ ਦੋ ਤੋਂ ਤਿੰਨ ਮਹੀਨਿਆਂ 'ਚ ਜ਼ਮਾਨਤ ਹੋ ਜਾਣੀ ਹੈ ਕਿਉਂਕਿ ਸੋਰਸਸ ਤੋਂ ਵੱਧ ਏਨਕਮ ਆਹੀ ਗੱਲ ਕਹਿ ਰਹੇ ਹੋ ਨਾ ਤੁਸੀਂ ਤਾਂ ਜਨਾਬ ਕਿਹੜੇ ਪੋਲਿਟਿਸ਼ੀਅਨ ਦੀ ਨਹੀਂ ਗਈ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਰਹੇ ਸੀ ਨਾ ਅਸੀਂ ਉਹ ਚੰਡੀਗੜ੍ਹ ਦੇ ਆਸ-ਪਾਸੇ ਸੁੱਖ ਵਿਲਾਸ ਦੀ ਵੀ ਗੱਲ ਕਰਦੇ ਸੀ ਅਸੇਸਵਾ ਮਹਿਲ ਦੀ ਵੀ ਗੱਲ ਕਰਦੇ ਸੀ ਤੇ ਆ ਜਿਹੜੀਆਂ ਮਹਿਲਾਂ ਆੜਗੀਆਂ ਫਾਰਮ ਹਾਊਸ ਕਟੇ 35 ਨੇ 3 ਕਰੋੜ ਦੀ ਵੇਚੀ ਵਿਕਰਮ ਮਜੀਠੀਏ ਨੂੰ ਮੰਨਿਆ ਇਹ ਗੁਨਾਹ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲੂਗੀ ਪਰ ਮੈਂ ਥੋੜੀ ਇੱਕ ਗੱਲ ਪੁੱਛਦਾ ਆ ਆ ਨੰਗਲ ਦੇ ਵਿੱਚ ਇੱਕ ਪੀਸੀਐਨ ਕੰਪਨੀ ਆ ਵੱਡੀ ਜੀ ਦੀ ਕੀਮਤ ਜਾਂ ਵੈਲਿਊਏਸ਼ਨ ਉਦੋਂ ਜਦੋਂ ਇਹ ਵੇਚੀ ਗਈ ਆ ਕਾਂਗਰਸ ਦੀ ਸਰਕਾਰ ਵੇਲੇ ਹਜ਼ਾਰ ਕਰੋੜ ਸੀ ਤੇ ਵੇਚੀ ਪਤਾ ਕਿੰਨੇ ਚ ਐ ਗਵਰਨਮੈਂਟ ਨੇ ਆਪਦਾ ਸ਼ੇਅਰ ਕਿੰਨੇ ਚ ਵੇਚਿਆ 42 ਕਰੋੜ ਚ ਤੇ ਜਦ ਕਿ ਉਸ ਤੋਂ ਥੋੜੀ ਦੇਰ ਪਹਿਲਾਂ ਹੀ ਕੁਝ ਕੁ ਮਹੀਨੇ ਪਹਿਲਾਂ ਹੀ ਉਸ ਕੰਪਨੀ ਤੇ ਸਰਕਾਰ ਵੱਲੋਂ ਐਡ ਕਰਕੇ 126 ਕਰੋੜ ਰੁਪਏ ਲਾਏ ਗਏ ਸੀ ਤੇ ਵਿੱਚ ਕੀ ਹੋ 42 ਕਰੋੜ ਚ ਕੀ ਇਹਦੀ ਇਨਕੁਆਰੀ ਹੋਊਗੀ ਉਹ ਜਿਹੜੇ ਕੰਪਨੀ ਵਾਲਿਆਂ ਦੇ ਲਈ ਹੈ ਮੈਨੂੰ ਉਹਨਾਂ ਨੂੰ ਵੀ ਪਤਾ ਕੌਣ ਨੇ ਸਾਰਿਆਂ ਨੂੰ ਪਤਾ ਹੈ ਓਪਨ ਡੋਮੇਨ ਚ ਪਬਲਿਕ ਡੋਮੇਨ ਚ ਪਿਆ ਹੋਇਆ ਉਹ ਚੀਜ਼ਾਂ ਕੀ ਇਹਦੇ ਬਾਰੇ ਕੋਈ ਕਾਰਵਾਈ ਕਰੋਗੇ ਐਗਿਨਾ ਟ੍ਰਾਂਜੈਕਸ਼ਨਾਂ ਭੜੀਆਂ ਪਈਆਂ ਨੇ ਭੜੀਆਂ ਉਹ ਕੀ ਕੋਸ਼ ਕਰ ਰਹੀ ਹੈ ਸਰਕਾਰਾਂ ਪਿਛਲੀਆਂ ਔਰ ਆ ਜਿੰਨੇ ਐਮਐਲਏ ਨੇ ਜਿੰਨੇ ਮਨਿਸਟਰ ਨੇ ਜਿੰਨੇ ਐਕਸ ਨੇ ਐਮਐਲਏ politicion ਜਿੰਨੇ ਐਕਸ ਬਿਊਰੋਕਰੇਟਸ ਨੇ ਜਾਂ ਪ੍ਰੈਜ਼ੈਂਟ ਨੇ ਇਹਨਾਂ ਦੀਆਂ ਜਰਾ ਜਾਇਦਾਦਾਂ ਦੇਖ ਲਓ ਕਿ ਇਹਨਾਂ ਦੇ ਸੋਰਸ ਦੇ ਹਿਸਾਬ ਨਾਲ ਹੈ ਇਹਨਾਂ ਦੀ ਤਨਖਾਹ ਕਿੰਨੀ ਦੀ ਵਾ ਬੜੀ ਵਾਰੀ ਬੜੇ ਥਾਵਾਂ ਤੇ ਕਿਹਾ 2.5 ਲੱਖ ਰੁਪਇਆ ਮੈਕਸਿਮਮ ਤੇ ਮਹਿਲ ਕਿੱਥੋਂ ਬਣ ਜਾਂਦੇ ਨੇ ਇੰਨੇ ਇੰਗ ਵੱਡੀਆਂ ਗੱਡੀਆਂ ਕਿੱਥੋਂ ਆ ਜਾਂਦੀਆਂ ਨੇ ਇਨਾਂ ਕੋਲੇ ਜਾਂ ਤੁਸੀਂ ਸਿਰਫ ਜੇ ਮੈਂ ਕਾਂਗਰਸ ਦੇ ਪ੍ਰਧਾਨ ਨੂੰ ਧਮਕੀ ਦਿੰਨੇ ਆ ਬਾਡੀਆਂ ਵਾਲਾ ਕੇਸ ਚਲਾਵਾ ਤੇ ਬਾਅਦ ਦੇ ਵਿੱਚ ਕੀ ਕਰਦੇ ਹੋ ਭੁੱਲ ਜਾਂਦੇ ਆ ਕਿਉਂ ਹੀ ਚਲਾਉਂਦੇ ਹੋ ਬੱਸਾਂ ਵਾਲਾ ਕੇਸ ਕਾਗੇ ਲਈ ਜੱਸ ਜ ਸਿਲੈਕਟਡ ਹੋ ਪੋਲਿਟਿਕਸ ਕਰਨੀ ਉਹ ਵੀ ਪੋਲਿਟਿਕਸ ਆ ਉਹ ਚ ਵੀ ਕੋਈ ਸੀਰੀਅਸ ਨਹੀਂ ਹੈ ਗੱਲ ਉਹ ਵੀ ਮੈਂ ਦੱਸ ਦਿੰਦਾ ਕੀ ਹੈ ਕੀ ਕੀਤਾ ਤੁਸੀਂ ਉਦੋਂ ਦੇ ਆ ਕੇ ਮੈਂ ਤੁਥੋਂ ਅੱਜ ਪੂਰੇ ਪੰਜਾਬ ਨੂੰ ਨਾਲ ਲੈ ਕੇ ਕਮੰਗ ਕਰਦਾ ਔਰ ਕਿਸੇ ਪੰਜਾਬੀ ਤੋਂ ਪੁੱਛ ਲਿਓ ਜੇ ਉਹਦੀ ਉਹ ਮੰਗ ਹੈ ਜਿਨਨੇ ਪੋਲਿਟਿਸ਼ਨ ਨੇ ਜਦੋਂ ਤੋਂ ਖੜਕੂ ਲਹਿਰ ਬੰਦ ਹੋਈ ਐ ਬੀਐਨ ਸਿੰਘ ਦਾ ਰਾਜ ਆਇਆ ਐ ਜਿਨਨੇ ਪੋਲਿਟਿਸ਼ਨ ਨੇ ਔਰ ਬੈਰੋਕ੍ਰੇਟਸ ਨੇ ਇਹਨਾਂ ਦੀ ਜਾਇਦਾਦਾਂ ਦੀ ਜਾਂਚ ਕਰਾ ਲਓ ਕੀ ਇਹਨਾਂ ਦੇ ਸੋਰਸ ਦੇ ਹਿਸਾਬ ਨਾਲ ਐ ਜਿਹੜਾ ਤੁਸੀਂ ਜਾਂਚ ਬਿਕਰਮਜੀਤ ਮਜੀਠੀਆ ਦੀ ਕਰ ਰਹੇ ਹੋ ਇਹ ਬਾਕੀ ਪੋਲਿਟਿਸ਼ਨਾਂ ਦੀ ਕਰੂੰਗੀ ਜਿਨ੍ਹਾਂ ਦੇ ਮਹਿਲ ਬਣ ਗਏ ਨੇ ਔਰ ਉਹਨਾਂ ਕੋਲੇ ਕੀ ਸੀਗਾ ਪਹਿਲਾਂ ਔਰ ਇਹ ਗੱਲਾਂ ਤੁਸੀਂ ਖੁਦ ਵੀ ਬੋਲ ਦੇ ਰਹੇ ਹੋ ਇੱਕ ਮੈਂ ਲੋਕਾਂ ਨੂੰ ਦੱਸ ਦਿਆਂ بڑے ਲੋਕਾਂ ਦੇ ਹੁੰਦੇ ਆ ਕਿ ਮੇਰੇ ਵਾਂਗੂ ਸਾਡੇਾਂਗੂ ਇਹ ਲੋਕ ਆਪਾਂ ਕੁਵੰਤਮਾਨ ਹੋਰੀ ਜਾਂ ਬਾਕੀ ਆਪ ਆਲੇ ਬੋਲਦੇ ਹੁੰਦੇ ਸੀ ਨਹੀਂ ਭਾਈ ਤੁਸੀਂ ਗਲਤ ਹੋ ਅਸੀਂ ਕਿਤੇ ਝੂਠੇ ਨਾਰੇ ਜਾਂ ਝੂਠੇ ਨਾਰੇ ਨਹੀਂ ਲਾਇਏ ਸੀ ਇਹ ਸਿਰਫ ਨਾਰਾ ਲਾਉਂਦੇ ਸੀ ਕਿ ਇਨਕਲਾਬ ਲਿਆ ਦੇਾਂਗੇ ਜਾਂ ਪੁਰਾਣਿਆਂ ਦੀਆਂ ਬੁਰਾਈਆਂ ਦੱਸਦੀ ਸੀ ਅਸੀਂ ਬੁਰਾਈਆਂ ਦੇ ਨਾਲ ਨਾਰਾ ਨਹੀਂ ਅਸੀਂ ਡਿਟੇਲ ਦਿੰਨੇ ਆ ਕਿ ਕਿਵੇਂ ਮਸਲਾ ਹੱਲ ਹੋ ਸਕਦਾ ਹੈ ਅਸੀਂ ਏਰੀਆ ਦੇ ਇੱਕ 20000 ਕਰੋੜ ਦੀ ਰੇਤ ਖਾ ਗਏ ਅਸੀਂ ਨਾਲ ਨਾਲ ਖਾ ਗਏ ਵੀ ਆਣੇ ਆ ਤੇ ਨਾਲ ਨਾਲ ਦੱਸਦੇ ਆ ਇਹਦਾ ਸੋਲੂਸ਼ਨ ਕੀ ਹੈ ਕਿਵੇਂ ਮੁਫ਼ਤ ਮਿਲ ਸਕਦੀ ਹੈ ਔਰ ਰੈਵਨਿਊ ਵੀ ਸਰਕਾਰ ਦਾ 1 ਤੋਂ 2000 ਕਰੋੜ ਹੋ ਸਕਦਾ ਹੈ ਇਹ ਦੱਸ ਰਹੇ ਆ ਇਹ ਫਰਕ ਹੈ ਸਾਡੇ ਤੇ ਇਨਾਂ ਚ ਤੁਸੀਂ ਲਾਰਿਆਂ ਚ ਆ ਗਏ ਹੋ ਹੁਣ ਲਾਰਿਆਂ ਚ ਨਾਓ ਅੱਜ ਸਿਰੇ ਹੀ ਤੁਹਾਡੇ ਨਾਲ ਗੱਲ ਕਰ ਰਹੇ ਆਂ ਮੁੱਦਿਆਂ ਤੇ ਆਜੋ ਮੁੱਦਿਆਂ ਤੇ ਜਿਵੇਂ ਮੈਂ ਪਹਿਲੇ ਬੁੱਧੇ ਦਾ ਜ਼ਿਕਰ ਕੀਤਾ ਉਹ ਵਿਚਾਰਾ ਬੈਠਾ ਹੈ ਮਰਨ ਕਰਨ ਆਰੀ ਉੱਤੇ ਕੀ ਮੰਗ ਰਿਹਾ ਹੈ ਉਹੀ ਕਾਨੂੰਨ ਜੀ ਨੂੰ ਸਾਰਾ ਪੰਜਾਬ ਚਾਹ ਚੁੱਕਿਆ ਸੀ ਚਾਹੀਦਾ ਕੇਂਦਰ ਵਾਲਿਆਂ ਨੇ ਕਿਹਾ ਨਹੀਂ ਜੀ ਇੱਕ ਧਰਮ ਦਾ ਨਹੀਂ ਹੋਣਾ ਚਾਹੀਦਾ ਸਾਰੇ ਧਰਮ ਹੋਣ ਹੁਣ ਤਾਂ ਸਾਰੇ ਧਰਮ ਐਡ ਕਰਤੇ ਔਰ ਕੋਈ ਰੋਕ ਨਹੀਂ ਕੇਂਦਰ ਦੇ ਕਾਨੂੰਨ ਦੀ ਹੈ ਸਟੇਟ ਬਣਾ ਸਕਦੀ ਹੈ ਸਟੇਟ ਦੇ ਹੱਥ ਵਿੱਚ ਹੈ ਸਟੇਟ ਦੇ ਹੱਥ ਵਿੱਚ ਹੈ ਪਰ ਸਟੇਟ ਬਣਾ ਨਹੀਂ ਰਹੀ ਜਿਦੀ ਕੇ ਉਦਾਹਰਣ ਪੂਰੀ ਦੁਨੀਆ 'ਚ ਉਰੇ ਦੇਸ਼ ਚੋ ਸਕਦੀ ਕੋਈ ਹੋਰ ਸਟੇਟ ਬਣਾਉਣਾ ਚਾਹੇ ਤਾਂ ਬਣਾ ਸਕਦੀ ਹੈ ਪਰ ਤੁਸੀਂ ਬਣਾ ਨਹੀਂ ਰਹੇ ਕਿਉਂ ਨਹੀਂ ਬਣਾ ਰਹੇ ਕਿਉਂ ਦੱਸਦਾ ਮੈਂ ਤੁਹਾਨੂੰ ਕਿਉਂਕਿ ਉਹਨੂੰ ਇਸ਼ਾਰਾ ਨਹੀਂ ਗਾ ਦਿੱਲੀ ਵਾਲਿਆਂ ਦਾ ਦਿੱਲੀ ਵਾਲਿਆਂ ਤੋਂ ਮੇਰੀ ਮੁਰਾਦ ਕੀ ਹੈ ਕਿ ਤੁਸੀਂ ਇਹੀ ਕੰਮ ਤਾਂ ਕਰੋਣਾ ਹੁੰਦਾ ਲੜੋਂਵੇਂ ਤਾਂ ਹੁੰਦਾ ਇਹਨੂੰ ਕੰਮ ਤੇ ਲੜਾ ਕੇ ਵੰਡਣਾ ਹੁੰਦਾ ਇਹ Hindu ਹੈ ਇਹ Sikh ਹੈ ਇਹ Musalman ਹੈ ਇਹ ਫਲਾਨਾ ਹੈ Dalit ਹੈ ਇਹ Sikh Jat ਹੈ ਇਹ Brahmin ਹੈ Shudra ਆ ਕੰਮ ਤਾਂ ਤੁਸੀਂ ਕਰਨਾ ਹੁੰਦਾ ਕਿ ਤੁਸੀਂ ਜੇ ਬੇਅਦਬੀਆਂ ਤੇ ਕਾਨੂੰਨ ਬਣਾਤਾ ਉਮਰ ਕਾਇਦੀ ਸਜ਼ਾ ਹੋਣ ਲੱਗੀ ਤਾਂ ਤੁਹਾਡੇ ਆਖੇ ਕਰੂੰਗਾ ਕੌਣ ਆਹੀ ਕੰਮ ਹੈ ਨਾ ਐਂ ਤੁਸੀਂ ਪੁਲਿਸ ਵਾਲਿਆਂ ਨੂੰ ਬਚਾਉਂਦੇ ਜਿਨ੍ਹਾਂ ਨੇ ਮੁਕਾਬਲੇ ਕੀਤੇ ਹੋਏ ਨੇ ਮੈਂ ਇਹਨਾਂ ਸਾਰੇ ਪੋਲਿਟੀਸ਼ਨਰਾਂ ਨੂੰ ਜਿਹੜੇ ਕੱਲ੍ਹ ਦੇ ਬੋਲ ਰਹੇ ਨੇ ਤੇ ਅੱਜ ਵੀ ਬੋਲ ਰਹੇ ਨੇ ਇਹਨਾਂ ਨੂੰ ਪੁੱਛੂਗਾ ਜਿਹੜੀਆਂ ਪੰਜਾਬ ਥੋੜਾ ਨਾ ਇਨਸਾਫੀਆਂ ਹੋ ਰਹੀਆਂ ਨੇ ਸਿਰਫ ਅਕੱਲਾ ਕਾਨੂੰਨ ਬਣਾਉਣ ਦੀ ਨਹੀਂ ਗੱਲ ਉਹਨਾਂ ਤੇ ਬੋਲਿਓ ਕਿਤੇ ਜਸ਼ਮਪ੍ਰੀਤ ਮਰ ਗਿਆ ਆਪਣੇ ਆਪ ਨੂੰ ਗੋਲੀ ਮਾਰ ਕੇ ਐਮਐਲਏ ਦਾ ਤੇ ਐਕਸ ਮੰਤਰੀ ਦਾ ਨਾਮ ਲੈ ਕੇ ਬਿਲੀ ਬਿਚ ਮੁਕਾਬਲਾ ਆਇਆ ਸੀ ਨਕਲੀ ਕਰਨਲ ਦੀ ਵਾਈਫ ਲੋਅ ਦਾ ਕਰਨਲ ਕੁੱਟਦਾ ਹਾਲ ਤੀਕ ਇਨਸਾਫ ਨਹੀਂ ਮਿਲਿਆ ਨਰਿੰਦਰਦੀਪ ਮਾਰਦਾ ਵਿਚਾਰਾ ਕਿੰਨੇ ਹੋਰ ਮੁੰਡਿਆਂ ਦੇ ਮੁਕਾਬਲੇ ਬਣਾਏ ਗਏ ਨੇ ਕਿਤੇ ਬੋਲਿਆ ਕੋਈ ਉਸ ਬੇਇਨਸਾਫੀ ਖਿਲਾਫ ਕਿਉਂ ਨਹੀਂ ਬੋਲਦੇ ਤੁਸੀਂ ਉਦੋਂ ਸਿਰਫ ਆਪ ਦੇ ਜਦੋਂ ਆਜੀ ਕਾਂਗਰਸ ਵਾਲੇ ਉਦੋਂ ਬੋਲਣਗੇ ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਕੇਸ ਹੋ ਗਿਆ ਛੋਟਾ ਜਾ ਜਾਂ ਕੁਝ ਹੋਰ ਹੋ ਗਿਆ ਜਾਂ ਉਦੋਂ ਤੁਸੀਂ ਇਕੱਠੇ ਹੋ ਜਾਨੇਓ ਆ ਪੰਜਾਬ ਵਾਲੇ ਜੀ ਤੇ ਜਿਨ੍ਹਾਂ ਨੇ ਤੁਹਾਨੂੰ ਲੀਡਰ ਬਣਾਇਆ ਕਿ ਉਹਨਾਂ ਦੇ ਹੱਕ ਔਰ ਸੱਚ ਲਈ ਵੀ ਖੜ੍ਹਸ ਰੱਖੋ ਔਰ ਡਰਾਮਾ ਕੀ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਬੀਜੇਪੀ ਤੇ ਆਪ ਰਲ ਮਿਲ ਚੁੱਕੀਆਂ ਨੇ ਜਿਵੇਂ ਮੈਂ ਪਿਛਲੀ ਵਾਰੀ ਕਿਹਾ ਸੀ ਆ ਜਿਹੜਾ ਇਲੈਕਸ਼ਨ ਹੋਇਆ ਲੁਧਿਆਣੇ ਦਾ ਇਹ ਰਲ ਕੇ ਲੜਿਆ ਗਿਆ ਜਿਵੇਂ ਮੈਂ ਕਿਹਾ ਸੀ ਇਲੈਕਸ਼ਨ ਕਮਿਸ਼ਨ ਨਹੀਂ ਬੋਲਿਆ ਉਹ ਕੀਦਾ ਇਸ਼ਾਰਾ ਸਮਝਦਾ ਤੁਹਾਨੂੰ ਪਤਾ ਹੈ ਇਈ ਮੈਟਰਪੋਪਲਿਸ ਸਿਟੀ ਹੋਈ ਕਿ 2 ਕਰੋੜ ਦੀ ਹੋਊਗੀ ਬਾਕੀ ਪੈਸਾ ਲਾਇਆ ਕੋਈ ਇੱਕ ਵੀ ਨੋਟਿਸ ਆਇਆ ਔਰ ਖੁਦ ਇਹਨਾਂ ਦੇ ਮਨਿਸਟਰ ਰਵਨੀਤ ਮਿੱਟੂ ਬੋਲ ਚੁੱਕੇ ਨੇ ਕਿ ਅਸੀਂ ਉਮੀਦਵਾਰ ਡਿਕਲੇਅਰ ਕਰਨ ਚ ਲੇਟ ਹੋ ਗਏ ਮੈਨੂੰ ਦੱਸੋ ਹੁਣ ਤੱਕ ਬੀਜੇਪੀ ਦੀ ਹਿਸਟਰੀ ਚ ਕਦੇ ਬੀਜੇਪੀ ਲੇਟ ਹੋ ਜਾਂਦਾ ਉਮੀਦਵਾਰ ਡਿਕਲੇਅਰ ਕਰਨ ਚ ਜਾਂ ਤੇ ਇਹਨੂੰ ਤਾਂ ਮੰਨਿਆ ਜਾਂਦਾ ਹੈ ਇਹ ਇਲੈਕਸ਼ਨ ਮਸ਼ੀਨ ਹੈ ਇਹਨਾਂ ਨੂੰ ਪਤਾ ਹੈ ਜਿੱਤੀ ਦਾ ਕਿਵੇਂ ਹੈ ਇਹ ਕਦੇ ਇਹਦੀ ਗਲਤੀ ਨਹੀਂ ਕਰ ਦਿੱਤਾ ਇਹ ਗਲਤੀ ਕਿਵੇਂ ਹੋਗੀ ਕੋਈ ਨਹੀਂ ਹੈ ਜਾਣ ਕੇ ਕੀਤੀ ਗਈ ਹੈ ਸਮਝੌਤਾ ਹੋ ਚੁੱਕਿਆ ਹੈ ਸਮਝੌਤਾ ਕੀ ਹੋਇਆ ਪੰਜਾਬ ਨੂੰ ਅਰਬਨਾਈਜ਼ ਕਰਨਾ ਪੰਜਾਬ ਦੀ ਜ਼ਮੀਨ ਨੂੰ ਕਿਸਾਨਾਂ ਕੋਲੋਂ ਖੋਣਾ ਇੱਕ ਇੰਡਸਟਰੀ ਵਾਲਾ ਮਾਹੌਲ ਰਚਣਾ ਪੰਜਾਬ ਦਾ ਪਾਣੀ ਗੰਦਾ ਕਰਨਾ ਜ਼ਮੀਨਾਂ ਨੂੰ ਸ਼ਹਿਰੀ ਬਣਾਉਣਾ ਔਰ ਪਿੰਡਾਂ ਵਾਲਿਆਂ ਨੂੰ ਬਰਬਾਦ ਕਰਨਾ ਇਹ ਸਮਝੌਤੇ ਐ ਦੋਵਾਂ ਦਾ ਇਹ ਲੜਕੇ ਇਹਨਾਂ ਦਾ ਏਜੰਡਾ ਇੱਕ ਹੋ ਗਿਆ ਤੇ ਕਾਂਗਰਸ ਦੀ ਵੀ ਸਹਿਮਤੀ ਹੈ ਇਹਦੇ ਵਿੱਚ ਨਹੀਂ ਤਾਂ ਕਾਂਗਰਸ ਬੋਲੇ ਸਿਰਫ ਉਤੋਂ ਬੋਲਣਾ ਡਰਾਮਾ ਕਰਨਾ ਆ ਵੀ ਕੀ ਹੋ ਰਿਹਾ ਹੈ ਵਿਕਰਮਜੀਤ ਮਜੀਠੀਆ ਦੀ ਗੱਲ ਕਰਤੀ ਸਿਰਫ ਢੇਰੀਆਂ ਬਣਾ ਦਿਓ ਬਹੁਤ ਸਾਰੀਆਂ ਬਹੁਤ ਸਾਰੀਆਂ ਢੇਰੀਆਂ ਬਣਾ ਦਿਓ ਜਿਹਦੇ ਚ ਲੋਕ ਵੰਡੇ ਜਾਣ ਤੇ ਇਹ ਰਲ ਕੇ ਇਲੈਕਸ਼ਨ ਲੜਨਗੇ ਜਿੱਤ ਜਾਂ ਚਿਹਰੇ ਬੰਦੇ ਇਸ ਸ਼ਹਿਰੀਕਰਨ ਦੇ ਇਹ ਨੈਸ਼ਨਲ ਪਾਰਟੀਆਂ ਦੇ ਅਗੇਂਸਟ ਖੜਨਗੇ ਉਹਨਾਂ ਨੂੰ ਵੰਡ ਦਿਓ ਬਹੁਤ ਸਾਰੀਆਂ ਪਾਰਟੀਆਂਾਂ ਚ ਇਹ ਥੱਲੇ ਜਾ ਰਹੇ ਆ ਸਰਕਾਰੀ ਜ਼ਬਰ ਵਗਾ ਦਿਓ ਇਹ ਉੱਠ ਪੈਣਗੇ ਇਹ ਤਾਂ ਤੁਹਾਡੀ ਨੀਤੀ ਹੈ ਤੁਸੀਂ ਵੰਡਣਾ ਚਾਹੂਗੇ ਉਹ ਸਾਨੂੰ ਤੇ ਵੰਡ ਕੇ ਆਪ ਜਿੰਨਾ ਚਾਹੂਗੇ ਉਹ ਦੋ ਤਿੰਨ ਪਾਰਟੀਆਂ ਮਿਲ ਕੇ ਖਾਸ ਕਰ ਤੁਸੀਂ ਤੇ ਬੀਜੇਪੀ ਵਾਲੇ ਮੈਂ ਪੰਜਾਬ ਵਾਲਿਆਂ ਨੂੰ ਕਹੂੰਗਾ ਜੇ ਬਚਣਾ ਇਹ ਜਿੰਨੀਆਂ ਨੈਸ਼ਨਲ ਪਾਰਟੀਆਂ ਨੇ ਬਚ ਜੋ ਇਨਾਂ ਤੋਂ ਨਹੀਂ ਤਾਂ ਨਹੀਂ ਤਾਂ ਮੈਨੂੰ ਦੱਸੋ ਇਹ ਜੋ ਧੱਕੇ ਹੋ ਰਹੇ ਨੇ ਨਕਲੀ ਪਰਚੇ ਹੋ ਰਹੇ ਨੇ ਉਹ ਇਹੀ ਗੱਲ ਹੈ ਕਿ ਉਹ ਤੇ ਪੁੰਦਰ ਸਾਹਿਬ ਨੇ ਕਿਹਾ ਕਿ ਜੀ ਇਹ ਨਕਲੀ ਪਰਚੇ ਹੁੰਦੇ ਆ ਬਹੁਤ ਗਲਤ ਗੱਲ ਹੈ ਤੁਹਾਡੇ ਵੇਲੇ ਨਹੀਂ ਹੁੰਦਾ ਸੀ ਜਸਟਿਸ ਮਹਿਤਾਬ ਸਿੰਘ ਦੇ ਥੱਲੇ ਕਮੇਟੀ ਬਣੀ ਸੀ ਕਾਦੋਂ ਬਣੀ ਸੀ ਉਹ ਕਮੇਟੀ ਕਿ ਨਕਲੀ ਪਰਚੇ ਹੋ ਰਹੇ ਨੇ ਝੂਠੇ ਪਰਚੇ ਹੋ ਰਹੇ ਨੇ ਉਸ ਤੋਂ ਬਾਅਦ ਸੁਪਰੀਮ ਕੋਰਟ ਦੀ ਇੱਕ ਜਜਮੈਂਟ ਆਈ ਜਿਹਦੇ ਚ ਉਹਨਾਂ ਨੇ ਕਿਹਾ ਕਿ ਪਹਿਲਾਂ ਇਨਕੁਆਇਰੀ ਕਰੂਗੇ ਉਸ ਤੋਂ ਬਾਅਦ ਐਫ ਆਈ ਆਰ ਕਰੂਗੇ ਸਾਰੇ ਕੇਸਾਂ ਚ ਨਹੀਂ ਕੁਝ ਕੇਸਾਂ ਚ ਜਿਹੜੀ ਕਤਲ-ਕੁੱਤਲ ਉਹ ਤਾਂ ਕਰ ਸਕਦੇ ਹੋ ਕਿ ਨਹੀਂ ਕਿਹਾ ਹੈ ਇਸੇ ਕਰਕੇ ਗਿਆ ਮੈਂ ਝੂਠੇ ਕੇਸ ਹੋ ਰਹੇ ਸੀ ਮੈਂ ਜਾਂ ਅਸੀਂ ਸਾਰੇ ਜੋ ਪੰਜਾਬ ਬਾਰੇ ਸੋਚ ਰਹੇ ਸੀ ਇੱਕੋ ਗੱਲ ਆਹੀ ਜਾਣੇ ਕਿ ਯਾਰ ਆ ਜਸ਼ਨਪ੍ਰੀਤ ਮਰ ਗਿਆ ਮੈਂ ਉੱਥੇ ਗਿਆ ਉਦੋਂ ਕਾਂਗਰਸ ਵਾਲੇ ਰੌਲਾ ਪਾਈ ਜਣ ਆਪ ਨੂੰ ਵੀ ਵੜਨ ਦੇਣਾ ਮੈਂ ਕਿ ਕੀ ਖਟਿਆ ਓਏ ਅਸੀਂ ਪਹਿਲਾਂ ਇਹ ਕਹਿੰਦੇ ਸੀ ਕਿ ਕਾਂਗਰਸ ਨੂੰ ਵੀ ਵੜਨ ਦੇਣਾ ਉਦੋਂ ਪਹਿਲਾਂ ਕਹਿੰਦੇ ਸੀ ਕਾਲੀਆਂ ਨੂੰ ਵੀ ਵੜਨ ਦੇਣਾ ਪਰ ਤੁਸੀਂ ਬਦਲੀ ਜਾਓ ਤੇ ਸਾਡੇ ਨਾਲ ਉਹੀ ਹੁੰਦੀ ਰਹੇ ਲੋਕਾਂ ਨਾਲ ਉਹੀ ਸਰਪੰਚਾਂ ਦੇ ਪਰਚੇ ਕੈਨਸਲ ਨਹੀਂ ਹੁੰਦੇ ਸੀਗੇ ਮੈਨੂੰ ਦੱਸੋ ਜਦੋਂ ਉਹਨਾਂ ਨੇ ਪੇਪਰ ਭਰਨ ਜਾਣਾ ਉਹ ਪੇਪਰ ਉਹਨਾਂ ਦੇ ਕੈਨਸਲ ਸਰਪੰਚਾਂ ਤੋਂ ਜਆ ਬਣ ਗਿਆ ਕੀ ਹਰ ਸਰਕਾਰ ਇਹ ਨਹੀਂ ਕਰਉਂਦੀ ਰਹੀ ਆ ਪੁਲਿਸ ਦੀਆਂ ਜਿੰਨੀਆਂ ਏਜੰਸੀਆਂ ਨੇ ਕਿ ਵਿਜੀਲੈਂਸ ਹੋਵੇ ਜਾਂ ਪੁਲਿਸ ਹੋਵੇ ਕੀ ਇਹਨਾਂ ਨੂੰ ਇਸਤੇਮਾਲ ਨਹੀਂ ਕਰਦੀ ਰਹੀ ਕੀ ਰੇਤਾ ਤੁਸੀਂ ਸਾਰੇ ਨਹੀਂ ਖਾਂਦੇ ਰਹੇ ਦੱਸ ਦਿਓ ਮੈਨੂੰ ਨਹੀਂ ਤਾਂ ਇਹ ਨਸ਼ਾ ਸਾਰੀਆਂ ਸਰਕਾਰਾਂ ਵੇਲੇ ਨਹੀਂ ਚੱਲਦਾ ਰਿਹਾ ਚੱਲਦਾ ਰਿਹਾ ਤਾਂ ਸਾਰੀਆਂ ਕੱਲਾ ਜਿੰਨਾ ਬੁਰਾਈਆਂ ਨੇ ਜੋ ਅੱਜ ਆਪ ਕਰ ਰਹੀ ਹੈ ਕਿ ਇਹ ਕਾਂਗਰਸ ਨਹੀਂ ਕਰ ਰਹੀ ਸੀ ਪਹਿਲਾਂ ਉਦੋਂ ਪਹਿਲਾਂ ਭਾਜਪਾ ਤੇ ਅਕਾਲੀ ਮਿਲ ਕੇ ਨਹੀਂ ਕਰ ਰਹੇ ਸੀ ਸਭ ਕਰ ਰਹੇ ਸੀ ਤਾਂ ਫਰਕ ਕੀ ਆਇਆ ਲੋਕਾਂ ਨੇ ਕੀ ਚੁਣਿਆ ਹੁਣ ਤੁਸੀਂ ਕਹਿੰਦੇ ਹੋ ਆ ਜਿਹੜੇ ਨਵੇਂ ਬੋਲਦੇ ਨੇ ਸਾਡੇ ਵਰਗੇ ਇਹ ਤਾਂ ਨਾ ਐਂਹੀ ਪਹਿਲਾਂ ਇਹ ਬੋਲਦੇ ਸੀ ਅਸਲੀ ਇਹਨਾਂ ਦੀ ਨਾ ਸੁਣੋ ਮਤਲਬ ਉਹ ਤੁਹਾਡੇ ਠੱਗਾ ਹਨ ਫੇਰ ਵਾਪਸ ਆ ਜਾਣ ਆਹੀ ਚਾਹ ਰਹੇ ਹੋ ਨਾ ਤੁਸੀਂ ਨਹੀਂ ਅਸੀਂ ਅੱਗੇ ਵਧਣਾ ਤੇ ਜਿਵੇਂ ਪਹਿਲਾਂ ਲਾ ਇਹਨਾਂ ਦੇ ਨਾਰੇਆਂ ਤੇ ਨਾਰੇਆਂ 'ਚ ਆ ਗਏ ਹੁਣ ਅਸੀਂ ਕਹਾਂਗੇ ਡਿਟੇਲ ਦਿਓ ਡਿਟੇਲ ਮੁੱਦੇ ਦੀ ਤੇ ਮੁੱਦਿਆਂ ਤੇ ਰਾਜਨੀਤੀ ਹੋਊਗੀ ਆ ਚਾਹ ਰਹੇ ਆ ਅਸੀਂ ਜਿਹਨੂੰ ਤੁਸੀਂ ਨਹੀਂ ਚਾਹ ਰਹੇ ਬਲਕਿ ਆ ਡਰਾਮੇ ਕਰ ਰਹੇ ਹੋ ਜਿਵੇਂ ਕਿ ਆ ਲੁਧਿਆਣੇ ਇਲੈਕਸ਼ਨ 'ਚ ਹੋਇਆ ਰਲ ਕੇ ਲੜਪੇ ਆ ਹੁਣ ਇੱਕ ਨਵਾਂ ਡਰਾਮਾ ਕ੍ਰੀਏਟ ਕਰਤਾ ਮੈਂ ਤੁਹਾਨੂੰ ਲਿਖ ਕੇ ਆਣਾ ਤਿੰਨ ਮਹੀਨੇ 'ਚ ਜ਼ਮਾਨਤ ਹੋ ਗਈ ਤੇ ਤੁਸੀਂ ਇਹ ਚੀਜ਼ ਜੇ ਕਰਨੀ ਸੀ ਐਨਡੀਪੀਐਸਸੀ ਦਾ ਕਰਤਾ ਨਹੀਂ ਸੀਗਾ ਪਰਚਾ ਤਾਂ ਜਦੋਂ ਹਾਈ ਕੋਰਟ ਚੋਂ ਜ਼ਮਾਨਤ ਹੋਈ ਹੈ ਉਦੋਂ ਤੁਸੀਂ ਕਿਉਂ ਨਹੀਂ ਕੀਤਾ ਮੈਨੂੰ ਇਸ ਗੱਲ ਤੋਂ ਦੱਸ ਦਿਓ ਜ਼ਰਾ ਇਥੇ ਬੇਕੁਮਰ ਵਿਜੇ ਪ੍ਰਤਾਪ ਵੀ ਬੋਲ ਚੁੱਕੇ ਨੇ ਜਵਾਬ ਦਿਓਗੇ ਇਹਦਾ ਆ ਜਿਹੜੀਆਂ ਕੰਪਨੀਆਂ ਦੀ ਟ੍ਰਾਂਜੈਕਸ਼ਨ ਹੈ ਇਹ ਤਾਂ ਬੜੀ ਪੁਰਾਣੀ ਸੀ ਕਿਉਂ ਨਹੀਂ ਬੋਲੇ ਕੋਈ ਜਵਾਬ ਨਹੀਂ ਆ ਤੁਹਾਡੇ ਕੋਲੇ ਇਹ ਪੋਲੀਟਿਕਲ ਐਕਸ਼ਨ ਹੈ 노 ਡਾਊਟ ਹੈ ਗਲਤੀ ਕਿਸੇ ਦੇ ਵੀ ਘਰੇ ਸਵੇਰ ਵੜ ਜਾਓ ਔਰ ਇੱਕ ਮੈਨੂੰ ਦੱਸਿਓ ਜੀ ਜੋ ਵੀਡੀਓਜ਼ ਬਣੇ ਨੇ ਜਿਸ ਤਰ੍ਹਾਂ ਨਾਲ ਇਹ ਐਮ ਵੀਡੀਓ ਬਣ ਜਾਂਦੇ ਨੇ ਜਦੋਂ ਕਿਸੇ ਨੂੰ ਚੱਕਿਆ ਜਾਂਦਾ ਹੈ بڑے ਪੋਲਿਟਿਸ਼ੀਅਨ ਪਹਿਲਾਂ ਵੀ ਚੱਕੇ ਗਏ ਨੇ ਨੇੜੇ ਨਹੀਂ ਆਉਣ ਦਿੰਦੇ ਕੈਮਰਿਆਂ ਨੂੰ ਚੱਕ ਕੇ ਲੈ ਜਾਂਦੇ ਨੇ ਇਹ ਸਡਨਲੀ ਇੰਨਾ ਵਖਾਵਾ ਕਿਉਂ ਹੋਇਆ ਕਿ ਇਹ ਨੋਟਿਸ ਵੀ ਜਾ ਸਕਦਾ ਸੀ ਪਹਿਲਾਂ ਜਿਵੇਂ ਪ੍ਰਤਾਪ ਸਿੰਘ ਬਾਜੂਬੇਨੂ ਗਿਆ ਸੀ ਨਾ ਉਹ ਵੀ ਨੋਟਿਸ ਭੇਜ ਦਿੰਦੇ ਕਿ ਭਾਈ ਇਸ ਤਰੀਕ ਨੂੰ ਵਿਜੀਲੈਂਸ ਚ ਪੇਸ਼ ਹੋ ਓਕੇ ਆ ਜਾਂਦਾ ਸੀ ਉਹਨਾਂ ਨੇ ਉਹ ਪੱਜ ਪਘੌੜੇ ਥੋੜੀ ਬਿਗਰਮਜੀਤ ਮੱਢੀਆ ਪਕੌੜਾ ਤਾਂ ਨਹੀਂ ਸੀ ਨੋਟਿਸ ਦੇ ਕੇ ਬੁਲਾ ਲੈਂਦੇ ਇਹ ਡਰਾਮਾ ਕਿਉਂ ਕੀਤਾ ਗਿਆ ਤਾਂ ਜੋ ਨਿਊਜ਼ ਕਰੇ ਟੋਵੇ ਔਰ ਨਿਊਜ਼ ਦੇ ਵਿੱਚੋਂ ਕੀ ਹੋਊਗਾ ਦੇਖੋ ਜੀ ਕੁਛ ਸ਼ਾਮੈਤੀ ਤੁਹਾਡੇ ਨਾਲ ਹੋ ਜਾਣ ਕੁਛ ਉਹਨਾਂ ਨਾਲ ਹੋ ਜਾਣ ਔਰ ਜੋ ਤੁਹਾਡੇ ਉਲਟ ਖੜਾ ਹੋ ਰਿਹਾ ਮਾਹੌਲ ਇਸ ਸਾਰੀਆਂ ਪਾਰਟੀਆਂ ਦੇ ਤੇ ਪੋਲਿਟੀਸ਼ੀਅਨਾਂ ਦੇ ਉਸ ਮਾਹੌਲ ਨੂੰ ਵੰਡ ਦिए ਆਹੀ ਕੋਸ਼ਿਸ਼ ਹੈਨਾਂ